ਨਮਸਕਾਰ, sach kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਚੰਪਈ ਸੋਰੇਨ ਬਣੇ jharkhand ਦੇ ਬਾਰ੍ਹਵੇਂ ਮੁੱਖ ਮੰਤਰੀ। ਰਾਜਪਾਲ ਸੀ ਪੀ ਰਾਧਾਕ੍ਰਿਸ਼ਨ ਨੇ ਦੁਪਹਿਰ ਸਾਢੇ ਬਾਰਾਂ ਵਜੇ ਦਵਾਈ ਉਹਨਾਂ ਨੂੰ ਸ਼ਪਥ। ਚੰਪਈ ਦੇ ਨਾਲ ਕਾਂਗਰਸ ਦੇ ਆਲਮਗੀਰ ਆਲਮ ਅਤੇ ਰਾਜਦ ਦੇ ਸਤਿਆਨੰਦ ਭੋਗਤਾ ਨੇ ਵੀ ਮੰਤਰੀ ਪਦ ਦੇ ਲਈ ਸ਼ਪਥ। ਅਜਿਹਾ ਕਿਹਾ ਜਾ ਰਿਹਾ ਕਿ ਚੰਪਈ ਸਰਕਾਰ ਵਿੱਚ ਦੋ ਡਿਪਟੀ ਸੀਐਮ ਬਣਾਏ ਜਾ ਸਕਦੇ ਨੇ। ਸਰਕਾਰ ਨੂੰ ਦਸ ਦਿਨਾਂ ਵਿੱਚ ਬਹੁਮਤ ਸਾਬਿਤ ਕਰਨਾ ਹੋਵੇਗਾ। ਸ਼ਪਥ ਦੇ ਬਾਅਦ ਸਾਰੇ ਵਿਧਾਇਕ ਹੈਦਰਾਬਾਦ ਦੇ ਲਈ ਹੋਏ ਰਵਾਨਾ। ਦਿੱਲੀ ਵਿੱਚ ਆਮ ਆਦਮੀ ਪਾਰਟੀ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਹੋਈ ਗੜਬੜੀ ਦੇ ਆਰੋਪ ਵਿੱਚ ਕਰ ਰਹੀ ਵਿਰੋਧ ਪ੍ਰਦਰਸ਼ਨ। ਇਸ ਵਿੱਚ ਮੁੱਖ ਮੰਤਰੀ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਹੋਏ ਸ਼ਾਮਿਲ। ਸਾਰੇ ਭਾਜਪਾ ਹੈੱਡਕੁਆਰਟਰ ਦਾ ਕੀਤਾ ਗਿਆ ਘਿਰਾਵ। ਪ੍ਰਦਰਸ਼ਨ ਤੋਂ ਪਹਿਲਾਂ ਕੇਜਰੀਵਾਲ ਨੇ ਕਾਰਕੁਨਾਂ ਨੂੰ ਸੰਬੋਧਿਤ ਕੀਤਾ। ਕੇਜਰੀਵਾਲ ਨੇ ਕਿਹਾ ਕਿ ਚੰਡੀਗੜ੍ਹ ਵਿੱਚ ਸਾਡੀ ਪਾਰਟੀ ਦਾ ਮੇਅਰ ਬਣੇ ਜਾਂ ਬੀਜੇਪੀ ਪਾਰਟੀ ਦਾ ਬਣੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ। ਗਿਆਨਵਾਪੀ ਦੇ ਵਿਆਸ ਤਹਿਖਾਨੇ ਵਿੱਚ ਪੂਜਾ ਪਾਠ ਰਹੇਗੀ ਜਾਰੀ। ਇਲਾਹਾਬਾਦ ਹਾਈ ਕੋਰਟ ਨੇ ਮੁਸਲਿਮ ਪੱਖ ਦੀ ਯਾਚਿਕਾ ਤੇ ਪੂਜਾ ਤੇ ਰੋਕ ਲਗਾਉਣ ਦਾ ਆਦੇਸ਼ ਜਾਰੀ ਨਹੀਂ ਕੀਤਾ। ਇਸ ਤੋਂ ਇਲਾਵਾ ਕੋਰਟ ਨੇ ਐਡਵੋਕੇਟ ਜਨਰਲ ਨੂੰ ਲਾਅ ਐਂਡ ਆਰਡਰ ਮੇਨਟੇਨ ਰੱਖਣ ਦੇ ਲਈ ਜਾਰੀ ਕੀਤੇ ਆਦੇਸ਼। ਇਸ ਮਾਮਲੇ ਵਿੱਚ ਅਗਲੀ ਸੁਣਵਾਈ ਛੇ ਫਰਵਰੀ ਨੂੰ ਹੋਏਗੀ। ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਬਿਆਸ ਤਹਿਖਾਨੇ ਵਿੱਚ ਪੂਜਾ ਪਾਠ ਰੋਕਣ ਦੇ ਨਾਲ ਜੁੜੀ ਯਾਚਿਕਾ ਤੇ ਤਤਕਾਲ ਸੁਣਵਾਈ ਦੇ ਨਾਲ ਕਰ ਦਿੱਤਾ ਸੀ ਸਾਫ਼ ਇਨਕਾਰ। ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਪਾਕਿਸਤਾਨ ਵਿੱਚ ਹੋਣਗੇ ਨੈਸ਼ਨਲ ਅਸੈਂਬਲੀ ਅਤੇ ਪ੍ਰਾਂਤੀय ਚੋਣਾਂ। ਇਸ ਚੋਣ ਵਿੱਚ ਹਿੰਦੂ ਸਮੇਤ ਕਈ ਅਲਪਸੰਖਿਆ ਦੇ ਲਈ ਦਸ ਸੀਟਾਂ ਰੱਖੀਆਂ ਗਈਆਂ ਹਨ ਰਿਜ਼ਰਵ। ਇਹਨਾਂ ਸੀਟਾਂ ਤੇ ਵੋਟ ਦਿੱਤੇ ਬਿਨਾਂ ਹੀ ਸੰਸਦ ਚੁਣਿਆ ਜਾਵੇਗਾ। ਇਸੇ ਤਰ੍ਹਾਂ ਪਾਕਿਸਤਾਨੀ ਨੈਸ਼ਨਲ ਅਸੈਂਬਲੀ ਦੀ ਸੱਠ ਸੀਟਾਂ ਮਹਿਲਾਵਾਂ ਦੇ ਲਈ ਹੁੰਦੀਆਂ ਨੇ ਰਿਜ਼ਰਵ। ਇਸ ਮਸਲੇ ਤੇ ਪੂਰੇ ਚੋਣ ਦੀ ਕਮਾਨ ਕੇਅਰ ਟੇਕਰ ਪੀਐਮ ਦੇ ਹੱਥ ਵਿੱਚ ਰਹੇਗੀ। ਬੱਤੀ ਸਾਲ ਦੀ ਮਾਡਲ ਅਤੇ ਐਕਟ੍ਰੈਸ ਪੂਨਮ ਪਾਂਡੇ ਦਾ ਦੇਹਾਂਤ। cervical cancer ਦੀ ਵਜ੍ਹਾ ਨਾਲ ਹੋਇਆ ਪੂਨਮ ਪਾਂਡੇ ਦਾ ਨਿਧਨ। ਇਸ ਖਬਰ ਦੀ ਪੁਸ਼ਟੀ ਪੂਨਮ ਦੀ ਭੈਣ ਨੇ ਕੀਤੀ। ਇਸ ਤੋਂ ਪਹਿਲਾਂ ਮੈਨੇਜਰ ਨਿੱਕੀ ਸ਼ਰਮਾ ਨੇ ਪ੍ਰੈਸ ਨੋਟ ਜਾਰੀ ਕਰ ਨਿਧਨ ਦੀ ਜਾਣਕਾਰੀ ਦਿੱਤੀ ਸੀ। ਪੂਨਮ ਦੀ ਮੌਤ ਉਹਨਾਂ ਦੇ ਹੋਮ ਟਾਊਨ ਕਾਨਪੁਰ ਵਿੱਚ ਹੋਈ। ਅੰਤਿਮ ਸੰਸਕਾਰ ਉੱਥੇ ਹੀ ਹੋਏਗਾ। ਬਾਲੀਵੁੱਡ ਦੇ ਦਿੱਗਜ ਅਭਿਨੇਤਾਵਾਂ ਨੇ ਵਿਅਕਤ ਕੀਤਾ ਦੁੱਖ। ਲੋਕ ਸਭਾ ਚੋਣਾਂ ਤੋਂ ਪਹਿਲਾਂ Haryana ਸਰਕਾਰ ਨੇ ਇੱਕ ਸੌ ਸੋਲਾਂ ਅਫਸਰਾਂ ਦਾ ਕੀਤਾ ਟ੍ਰਾਂਸਫਰ। ਇਹਨਾਂ ਵਿੱਚੋਂ ਸੋਲਾਂ ਆਈਏਐਸ ਅਧਿਕਾਰੀ ਵੀ ਸ਼ਾਮਿਲ। ਨਵੇਂ ਆਦੇਸ਼ਾਂ ਵਿੱਚ ਸੁਜਾਨ ਸਿੰਘ ਨੂੰ Haryana ਦਾ ਟਰਾਂਸਪੋਰਟ ਡਾਇਰੈਕਟਰ ਬਣਾਇਆ ਗਿਆ। ਉਹਨਾਂ ਦੇ ਕੋਲ ਸਪੈਸ਼ਲ ਟਰਾਂਸਪੋਰਟ ਸੈਕਟਰੀ ਦਾ ਵੀ ਰਹੇਗਾ ਚਾਰਜ। ਇਸ ਤੋਂ ਇਲਾਵਾ ਕਈ ਜ਼ਿਲ੍ਹਿਆਂ ਦੇ ਏਡੀਸੀ ਵੀ ਬਦਲੇ। ਨਾਲ ਹੀ Haryana ਵਿੱਚ ਪੰਦਰਾਂ ਆਈਪੀਸੀ ਸਮੇਤ ਇਕਹੱਤਰ ਪੁਲਿਸ ਅਧਿਕਾਰੀਆਂ ਦੇ ਵੀ ਕੀਤੇ ਗਏ ਵੱਡੇ ਤਬਾਦਲੇ। Haryana ਸਰਕਾਰ ਨੇ ਅਯੋਧਿਆ ਤੱਕ ਰੋਡਵੇਜ਼ ਦੀ ਸਿੱਧੀ ਬੱਸ ਸਰਵਿਸ ਦੀ ਕੀਤੀ ਸ਼ੁਰੂਆਤ। ਪਹਿਲਾ ਬੱਸ ਪੰਚਕੂਲਾ ਤੋਂ ਅਯੋਧਿਆ ਸ਼੍ਰੀ ਰਾਮ ਜਨਮ ਭੂਮੀ ਦੇ ਲਈ ਹੋਏਗੀ ਰਵਾਨਾ। ਪੰਚਕੂਲਾ ਡਿਪੂ ਦੀ ਬੱਸ ਹਫ਼ਤੇ ਵਿੱਚ ਤਿੰਨ ਦਿਨ ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਸਾਢੇ ਦਸ ਵਜੇ ਪੰਚਕੂਲਾ ਬੱਸ ਸਟੈਂਡ ਤੋਂ ਹੋਇਆ ਕਰੇਗੀ ਰਵਾਨਾ, ਜੋ ਕਿ ਦਿੱਲੀ ਹੁੰਦਿਆਂ ਹੋਇਆਂ ਅਗਲੇ ਦਿਨ ਸਵੇਰੇ ਛੇ ਵਜੇ ਅਯੋਧਿਆ ਪਹੁੰਚਾਇਆ ਕਰੇਗੀ। Haryana ਵਿੱਚ ਬਰਸਾਤ ਦੇ ਬਾਅਦ ਸ਼ੁੱਕਰਵਾਰ ਦੀ ਸਵੇਰੇ ਸੰਘਣੀ ਧੁੰਦ ਛਾਈ ਰਹੀ। ਰੇਵਾੜੀ ਵਿੱਚ ਜ਼ੀਰੋ ਤਾਂ ਜੀਂਦ ਸਮੇਤ ਹੋਰ ਥਾਵਾਂ ਤੇ ਵੀਹ ਮੀਟਰ ਤੋਂ ਘੱਟ ਰਹੀ ਵਿਜ਼ਿਬਿਲਿਟੀ। ਉੱਥੇ ਪੰਜਾਬ ਦੇ ਅੰਮ੍ਰਿਤਸਰ ਅਤੇ ਜਲੰਧਰ ਸਮੇਤ ਹੋਰ ਥਾਵਾਂ ਤੇ ਮੌਸਮ ਰਿਹਾ ਸਾਫ਼। ਚੰਡੀਗੜ੍ਹ ਵਿੱਚ ਹਾਲਾਤ ਆਮ। ਉੱਥੇ ਹਿਮਾਚਲ ਵਿੱਚ ਅੱਜ ਵੀ ਬਰਫ਼ਬਾਰੀ ਦੀ ਸੰਭਾਵਨਾ। ਦੋ ਦਿਨ ਲਗਾਤਾਰ ਬਰਫ਼ਬਾਰੀ ਹੋਣ ਦੇ ਬਾਅਦ ਟੂਰਿਸਟ ਵੱਡੀ ਗਿਣਤੀ ਵਿੱਚ ਸ਼ਿਮਲਾ, ਮਨਾਲੀ, ਡਲਹੌਜੀ, ਭਰਮੌਰ, ਖਜਿਆਰ ਕਰ ਰਹੇ ਜ਼ਿਆਦਾ ਰੁਖ। ਪੰਜਾਬੀ ਸਿੰਗਰ ਸਿੱਧੂ Mossewala ਦਾ ਨਵਾਂ ਗਾਣਾ ਡ੍ਰਿਪੀ ਹੋਇਆ ਰਿਲੀਜ਼। Mossewala ਦੇ ਕਤਲ ਦੇ ਬਾਅਦ ਰਿਲੀਜ਼ ਹੋਣ ਵਾਲਾ ਇਹ ਉਹਨਾਂ ਦਾ ਛੇਵਾਂ ਗਾਣਾ ਹੈ। ਰਿਲੀਜ਼ ਤੋਂ ਪਹਿਲਾਂ ਕਰੀਬ ਪੰਜਾਹ ਹਜ਼ਾਰ ਤੋਂ ਜ਼ਿਆਦਾ ਲੋਕ YouTube ਤੇ ਕਰ ਰਹੇ ਸਨ ਇੰਤਜ਼ਾਰ। ਇੱਕ ਘੰਟੇ ਵਿੱਚ ਹੀ ਦਸ ਲੱਖ ਤੋਂ ਜ਼ਿਆਦਾ ਲੋਕਾਂ ਨੇ YouTube ਤੇ ਦੇਖਿਆ ਗਾਣਾ। ਉੱਥੇ ਕਰੀਬ ਪੰਜ ਲੱਖ ਦੇ ਕਰੀਬ ਲੋਕਾਂ ਨੇ ਗਾਣੇ ਨੂੰ ਲਾਈਕ ਕੀਤਾ, ਇੱਕ ਲੱਖ ਤੋਂ ਜ਼ਿਆਦਾ ਲੋਕਾਂ ਨੇ ਕੀਤਾ ਕਮੈਂਟ। ਖੰਨਾ ਦੇ ਆਹਲੂਵਾਲੀਆ ਮੁਹੱਲੇ ਵਿੱਚ ਰਿਹਾਇਸ਼ੀ ਇਲਾਕੇ ਵਿੱਚ ਅੱਗ ਲੱਗਣ ਦੀ ਵੱਡੀ ਘਟਨਾ ਹੋਣ ਦੇ ਨਾਲ ਬਚੀ। ਉੱਥੇ ਤੰਗ ਰਿਹਾਇਸ਼ੀ ਇਲਾਕੇ ਦੇ ਕਾਰਨ ਗਲੀ ਦੇ ਅੰਦਰ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਜਾ ਸਕੀ ਤਾਂ ਘਰਾਂ ਵਿੱਚ ਲੱਗੀ ਅੱਗ ਨੂੰ ਚਾਰ ਸੌ ਫੀਟ ਪਾਈਪ ਲਗਾ ਕੇ ਕੰਟਰੋਲ ਕੀਤਾ ਗਿਆ। ਰਸੋਈ ਗੈਸ ਸਿਲੰਡਰ ਨੂੰ ਬਾਹਰ ਕੱਢ ਫਟਣ ਤੋਂ ਬਚਾਇਆ ਗਿਆ। ਮੁਹੱਲੇ ਦੇ ਲੋਕਾਂ ਦੇ ਪ੍ਰਯਾਸਾਂ ਦੇ ਨਾਲ ਫਾਇਰ ਬ੍ਰਿਗੇਡ ਦੀ ਟੀਮ ਨੂੰ ਮਿਲੀ ਹਿੰਮਤ। ਫਿਲਹਾਲ ਇਸ News bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sach kahoon Punjabi channel.